ਡਿਸਟੈਂਸ ਰੱਖਣਾ ਕਾਫੀ।
ਥੋੜ੍ਹਾ ਜਿਹਾ ਫਾਸਲਾ ਜਿਹਾ ਰੱਖ ਕੇ ਚਲੀ ਜਾਣਾ।
ਬਸ
ਉਹਨੇ ਇੰਡੀਕੇਟਰ ਲਾ ਤਾ।
ਬਿਲਕੁਲ।
ਇੱਥੇ ਤਾਂ ਕਲੱਚ ਦੀ ਗੇਮ ਹੈ ਬਸ।
ਬਸ।
ਉਹਨੇ ਪਾਰਕਿੰਗ ਕੀਤੀ ਗੱਡੀ, ਹੌਰਨ ਮਾਰੋ ਇਹਨੂੰ ਬਸ। ਓਕੇ, ਬਹੁਤ ਵਧੀਆ।
ਹਾਂ, ਟ੍ਰੈਫਿਕ ਆ ਟ੍ਰੈਫਿਕ।
ਇਹ ਟ੍ਰੈਫਿਕ ਆ ਇੱਥੇ ਬਸ। ਇਹ ਪਹਿਲਾ ਗੇਅਰ ਹੀ ਚੱਲਣਾ, ਦੂਜਾ ਪੈਣਾ ਹੀ ਨਹੀਂਗਾ।
ਬਸ ਪਹਿਲੇ ਗੇਅਰ, ਬਸ ਹੌਲੀ ਹੌਲੀ ਕਲੱਚ ਛੱਡੀ ਜਾਓ। ਬਸ।
ਮੋਟਰਸਾਈਕਲ ਵਾਲੇ ਬਹੁਤ ਕਾਹਲੀ ਕਰਦੇ, ਦੇਖਿਓ ਪਿੱਛੋਂ। ਇੱਕ ਐਕਟਿਵਾ ਪਿੱਛੇ, ਉਹਨਾਂ ਦਾ ਪਿੱਛੇ ਆ ਵੈਸੇ ਉੱਧਰ, ਕਿਉਂਕਿ ਉਹਨਾਂ ਨੇ ਇੱਧਰੋਂ ਵੀ ਕੱਢਣਾ ਤੇ ਇੱਧਰ ਵੀ ਆਉਣਾ। ਮਿੰਟ ਮਾਰਨਾ ਉਹਨੇ ਇੱਧਰੋਂ ਕੱਢਣ ਨੂੰ। ਆਹ ਆ ਗਿਆ ਨਾ, ਰੋਂਗ ਸਾਈਡ ਤੋਂ ਬਹੁਤ ਓਵਰਟੇਕ ਕਰਨਾ। ਆ ਸ਼ੀਸ਼ੇ ਦੇਖੀਏ, ਆਲਾ ਦੁਆਲਾ ਦੇਖੀ ਆਇਓ।
ਓਕੇ ਜੀ।
ਜਦੋਂ ਵੀ ਗੱਡੀ ਮੂਵ ਕਰੋਗੇ, ਮਾੜਾ ਸ਼ੀਸ਼ਾ ਦੇਖ ਕੇ ਤੋਰਿਓ, ਇਹਨੂੰ ਹੌਰਨ ਮਾਰ ਲਓ।
ਠੀਕ ਹੈ, ਦੇ ਦੇ।
ਆਹ ਸਾਰੇ ਡਰਦੇ ਆ ਉੱਥੇ, ਹੁਣ ਮੋੜ ਲੱਗਾ ਹਨਾ, ਇੱਧਰ ਨੂੰ ਨਾ ਆ ਜਾਵੇ। ਆ ਦੇ ਆ ਦੇ ਆ ਦੇ, ਕਿਹੜਾ ਪਾਸਾ?
ਚਲੋ ਹੁਣ ਬਹੁਤ ਵਧੀਆ ਟਾਈਮ ਤੇ ਆਏ। ਇਸ ਵੇਲੇ ਫੁੱਲ ਟ੍ਰੈਫਿਕ ਹੈ ਇੱਥੇ, ਫੁੱਲ।
ਹਾਂ, ਇੱਥੇ ਇਸ ਵੇਲੇ ਤਾਂ ਹੋਣਾ ਹੀ ਆ।
ਛੁੱਟੀ ਵੀ ਹੋ ਗਈ ਇਸ ਵੇਲੇ ਤੇ ਫੁੱਲ ਟ੍ਰੈਫਿਕ ਹੈ ਜੀ ਨਾਲੇ।
ਇਸ ਵੇਲੇ ਤਾਂ ਹੁੰਦਾ ਹੀ ਆ। ਜਾਣੇ ਤੁਸੀਂ ਇੱਥੇ ਆਉਂਗੇ 11 ਕੁ ਵਜੇ ਤੋਂ ਬਾਅਦ, ਤੁਹਾਨੂੰ ਟ੍ਰੈਫਿਕ ਹੀ ਮਿਲਣਾ ਫਿਰ ਇੱਥੇ।
ਟ੍ਰੈਫਿਕ ਹੀ ਹੈ ਜੀ ਬਿਲਕੁਲ। ਔਰ ਜਿਹੜਾ ਇੱਥੇ ਹੱਥ ਖੁੱਲ ਗਿਆ ਬਸ ਉਹ।
ਹੂੰ
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਇੱਥੇ ਇੱਦਾਂ ਆ, ਜਦੋਂ ਆਪਾਂ ਜੱਜਮੈਂਟ ਕਰਨੀ ਮਾੜੀ ਗੱਡੀ ਦੀ, ਇੱਦਾਂ ਅੱਗੇ ਨੂੰ ਹੋ ਕੇ ਦੇਖ ਸਕਦੇ ਹਾਂ, ਲੰਘ ਲੈਣ ਦੇ ਇਹਨੂੰ। ਹਾਂ ਚਲੋ, ਆਦੇ ਆਦੇ ਇਹ ਦੇਖ ਕੇ ਇੱਧਰੋਂ ਅਗਲਾ ਇੰਡੀਕੇਟਰ ਵੀ ਲਾਇਆ ਆ। ਜੰਤਰ ਆਉਂਦੀ ਇਕੱਠੀ ਆ। ਚੱਲਦਾ ਕਲੱਚ ਫੁੱਲ ਦੱਬ ਕੇ ਹੀ ਬ੍ਰੇਕ ਲਾਇਓ।
ਓਕੇ ਜੀ।
ਇੰਡੀਕੇਟਰ ਬੰਦ ਕਰ ਦਿਓ।
ਇੰਨਾ ਨੋਟ ਰੱਖਿਓ ਕਿ ਦੇਖਣਾ ਕਿਸੇ ਨੇ ਹੈ ਨਹੀਂ, ਆਪਾਂ ਹੀ ਦੇਖਣਾ ਇੱਥੇ।
ਆਪਾਂ ਹੀ ਦੇਖਣਾ ਜੀ।
ਹੂੰ
ਬਸ ਇੱਕ ਆਹ ਹੱਥ ਖੁਲਾਉਣਾ ਸੀਗਾ।
ਹੂੰ ਹੌਲੀ ਹੌਲੀ, ਧਿਆਨ ਨਾਲ, ਧਿਆਨ, ਹੌਲੀ ਹੌਲੀ ਹੌਲੀ। ਮੇਨ ਹੁੰਦਾ ਇੱਥੇ ਹੀ ਹੁੰਦਾ ਜ਼ਿਆਦਾ ਟ੍ਰੈਫਿਕ ਇੱਕ।
ਮੇਨ ਇੱਥੇ ਹੈ ਜੀ ਫਗਵਾੜੇ 'ਚ, ਮੇਨ ਇੱਥੇ ਹੀ ਆ।
ਹਾਂ, ਇਹੀ ਆ। ਅੱਗੇ ਜਾ ਕੇ ਹੁਣ ਸੈੱਟ ਹੋਣਾ ਆਪਾਂ ਨੂੰ।
ਹੂੰ, ਸਿੱਧੇ ਕੱਢਣਾ
ਸਿੱਧੇ ਲੈ ਜਾਓ। ਹੁਣ ਆਪਾਂ ਉੱਥੋਂ ਮੁੜਨਾ ਜਿੱਥੋਂ ਆਪਾਂ ਆਉਂਦੇ ਹੀ ਹੁੰਦੇ ਆ।
ਆ ਚੌਂਕ ਚੋਂ, ਚੌਂਕ ਚੋਂ ਜਾਂ ਅੱਗਿਓਂ
ਹਾਂ, ਅੱਗੇ ਅੱਗੇ ਜਿੱਥੋਂ ਕਿਹੜਾ ਆ।
ਸ਼ਮਸ਼ਾਨ ਘਾਟ ਦੇ ਨਾਲੋਂ
ਹਾਂ, ਉੱਥੋਂ ਕੀ ਕਹਿੰਦੇ ਉਹਨੂੰ, ਪੀਪਾ ਰੰਗੀ ਕਹਿੰਦੇ ਆ ਉਹਨੂੰ ਵੀ, ਪੀਪਾ ਰੰਗੀ ਵਾਲਾ ਮੋੜ।
ਆ ਪੀਪਾ ਰੰਗੀ ਵਾਲਾ ਮੋੜ, ਸ਼ਮਸ਼ਾਨ ਘਾਟ ਦੇ ਨਾਲ ਹੀ ਜਿਹੜਾ।
ਹੂੰ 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 ਹੂੰ।
ਚਲੋ ਚਲੋ, ਬਹੁਤ ਬਹੁਤ। ਜੇ ਨਾ ਅੰਦਾਜ਼ਾ ਹੋਵੇ, ਜਿੱਦਾਂ ਤੁਹਾਨੂੰ ਦੱਸਿਆ, ਮਾੜਾ ਅੱਗੇ ਨੂੰ ਹੋ ਕੇ ਦੇਖ ਲੈਣਾ। ਨੁੱਕਰਾਂ ਜਿਹੀਆਂ ਦੇਖ ਲਈਦੀਆਂ ਹੁੰਦੀਆਂ।
ਓਕੇ।
ਹੌਲੀ ਹੌਲੀ ਕਲੱਚ ਦੱਬ ਲਓ।
ਹਾਂਜੀ।
ਇਹਨੂੰ ਉੱਧਰ ਨੂੰ ਲੈ ਕੇ ਜਾਣੀ ਚਾਹੀਦੀ ਗੱਡੀ, ਇੱਧਰ ਜੀ ਕੱਢ ਦਿਓ।
ਇੱਧਰ ਨੂੰ?
ਨਹੀਂ ਨਹੀਂ ਨਹੀਂ, ਇੱਧਰ ਜੀ, ਇਹਦੇ ਪਿੱਛੇ ਪਿੱਛੇ ਇੱਧਰ ਦੀ ਅੱਗੇ।
ਹਾਂ, ਇੱਧਰ।
ਜਿਹੜੇ ਇੱਦਾਂ ਆਉਂਦੇ ਉਹ ਰੋਂਗ ਹੋ ਜਾਂਦਾ, ਇੱਦਾਂ ਘੁੰਮ ਕੇ ਜਾਣਾ ਚਾਹੀਦਾ ਉੱਧਰੋਂ।
ਬਿਲਕੁਲ। ਵਾਪਸੀ ਵੀ ਇੱਦੀ ਪਿੱਛੇ ਨੂੰ ਮੋੜ ਲਈ ਗੱਡੀ, ਮੈਂ ਕਹਿੰਦਾ।
ਨਾ ਨਾ, ਅੱਗੇ ਟਾਈਮ ਬਹੁਤ ਲੱਗਣਾ ਇੱਧਰ ਨੂੰ।
ਅੱਛਾ ਜੀ।
ਦੇਖ ਕੇ ਇੱਧਰ। ਵੀਡੀਓ ਵੀ ਲੰਬੀ ਬਣ ਗਈ ਹੁਣ, 10 ਮਿੰਟ ਦੀ ਤਾਂ ਵੀਡੀਓ ਹੋ ਗਈ। ਨਾਲ ਵੇਟ ਕਲੱਚ ਦਾ ਦੂਜਾ ਗੇਅਰ ਪਾਓ।